Punjab Haryana high court ਨੇ ਕਹਿਤਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਕਿਣਕਾ ਵੀ ਸਬੂਤ ਇਸ ਗੱਲ ਦਾ ਨਹੀਂ ਕਿ ਜਿਸ ਤਰੀਕੇ ਦਾ ਝੂਠਾ ਪਰਚਾ ਡਰੱਗ ਨੂੰ ਲੈ ਕੇ ਉਹਨਾਂ ਤੇ ਦਿੱਤਾ ਗਿਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਉਸ ਕੇਸ ਦੇ ਨਾਲ ਕਨੈਕਟ ਕੀਤਾ ਜਾਵੇ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਜੀ ਉਹ ਕੇਸ ਤਾਂ ਝੂਠਾ ਸੀ, ਹੁਣ ਮੈਂ ਰੀਰਾਈਟ ਕਰ ਰਿਹਾ, ਹੁਣ ਮੈਂ ਐਵੀਡੈਂਸ ਕ੍ਰੀਏਟ ਕਰ ਰਿਹਾ। ਤਾਂ ਇਹਦਾ ਮਤਲਬ ਸਪਸ਼ਟ ਹੈ ਕਿ ਕੀ ਸਰਕਾਰ ਹੁਣ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਝੂਠੇ ਤੌਰ ਤੇ ਸਿਆਸੀ ਰੰਜਿਸ਼ ਕਰਕੇ ਇੰਪਲੀਕੇਟ ਕਰਨਾ ਚਾਹੁੰਦੀ ਹੈ? ਸੋ ਇਹਦਾ ਮਤਲਬ ਕਿ ਹੁਣ ਜਿਹੜੀਆਂ ਐਸਆਈਟੀਆਂ ਨੇ ਉਹ ਤਾਂ ਨਾਮ ਦੀਆਂ ਰਹਿ ਗਈਆਂ ਨੇ, ਹੁਣ ਤਾਂ ਫਿਰ ਕੋਚ ਸਾਹਬ ਆਪ ਹੀ ਮੂਹਰੇ ਹੋਏ ਨੇ।
ਮੁੱਖ ਮੰਤਰੀ ਭਗਵੰਤ ਮਾਨ ਅਤੇ ਇਹਨਾਂ ਦੇ ਲੀਡਰ ਇੱਕੋ ਗੱਲ ਕਰਦੇ ਨੇ ਕਿ ਦੇਸ਼ ਦੇ ਵਿੱਚ ਈਡੀ ਦਾ ਦੁਰਉਪਯੋਗ ਹੋ ਰਿਹਾ ਹੈ। ਜੇਕਰ ਦੇਸ਼ ਵਿੱਚ ਜੋ ਹੋ ਰਿਹਾ ਹੈ ਉਹ ਗਲਤ ਹੈ ਤਾਂ ਪੰਜਾਬ ਵਿੱਚ ਜੋ ਵਿਜੀਲੈਂਸ ਕਰ ਰਹੀ ਹੈ ਕੀ ਉਹ ਸਹੀ ਹੈ? ਇਹ ਕਹਿਣਾ ਹੈ akali dal ਦੇ ਮੁੱਖ ਬੁਲਾਰੇ Arshdeep Kaler ਦਾ, ਜਿਨ੍ਹਾਂ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਨੂੰ ਘੇਰਿਆ ਹੈ। ਕਲੇਰ ਦਾ ਕਹਿਣਾ ਹੈ ਕਿ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਦਾ ਪਰਚਾ ਵੀ ਸਿਆਸੀ ਰੰਜਿਸ਼ ਦਾ ਨਤੀਜਾ ਹੈ। ਪਹਿਲਾਂ ਕਾਂਗਰਸ ਨੇ ਆਪਣੀ ਨਾਕਾਮੀ ਛੁਪਾਉਣ ਦੇ ਲਈ ਮਜੀਠੀਆ ਖਿਲਾਫ ਝੂਠਾ ਪਰਚਾ ਕੀਤਾ ਤੇ ਹੁਣ ਪੰਜਾਬ ਦੀ ਮਾਨ ਸਰਕਾਰ ਮਜੀਠੀਆ ਨੂੰ ਫਸਾਉਣ ਦੇ ਲਈ ਝੂਠੇ ਸਬੂਤ ਘੜ ਰਹੀ ਹੈ।
ਚਰਨਜੀਤ ਚੰਨੀ, ਸੁੱਖੀ ਰੰਧਾਵਾ ਜੀ ਤੇ ਕਾਂਗਰਸ ਦੀ ਸਰਕਾਰ, ਇਹਨਾਂ ਨੇ ਆਪਣੀ ਨਾਕਾਮੀ ਛੁਪਾਉਣ ਦੇ ਲਈ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਹਨੇਰੀਆਂ ਰਾਤਾਂ ਦੇ ਵਿੱਚ ਇੱਕ ਜਿਹੜਾ ਮਹੀਨੇ ਦਾ ਡੀਜੀਪੀ ਸੀ ਉਹਨੂੰ ਲਿਆ ਕੇ ਪਰਚਾ ਦਰਜ ਕੀਤਾ। ਤੇ ਕੱਲ ਭਗਵੰਤ ਮਾਨ ਸਾਹਿਬ ਨੇ ਇਹ ਮੰਨਿਆ ਕਿ ਜੀ ਉਹ ਬੜਾ ਝੂਠਾ ਜਿਹਾ ਪਰਚਾ ਸੀ। ਪਰ ਜਿਹੜੀ ਅੱਗੇ ਗੱਲ ਮੁੱਖ ਮੰਤਰੀ ਸਾਹਿਬ ਨੇ ਬਹੁਤ ਸੰਗੀਨ ਕੀਤੀ, ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਕਿ ਹੁਣ ਮੈਂ ਕੇਸ ਫਾਈਲ ਰੀਰਾਈਟ ਕਰ ਰਿਹਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਕੀ ਐਵੀਡੈਂਸ ਕ੍ਰੀਏਟ ਕਰ ਰਹੇ ਹੋ? ਕੀ ਇਹ ਰੀਰਾਈਟ ਹੈ ਤੁਹਾਡਾ? ਤੁਸੀਂ ਮੰਨ ਲਿਆ ਕਿ ਕੇਸ ਝੂਠਾ, ਪੰਜਾਬ ਹਰਿਆਣਾ ਹਾਈ ਕੋਰਟ ਨੇ ਕਹਿਤਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਕਿਣਕਾ ਵੀ ਸਬੂਤ ਇਸ ਗੱਲ ਦਾ ਨਹੀਂ ਕਿ ਜਿਸ ਤਰੀਕੇ ਦਾ ਝੂਠਾ ਪਰਚਾ ਡਰੱਗ ਨੂੰ ਲੈ ਕੇ ਉਹਨਾਂ ਤੇ ਦਿੱਤਾ ਗਿਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਉਸ ਕੇਸ ਦੇ ਨਾਲ ਕਨੈਕਟ ਕੀਤਾ ਜਾਵੇ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਜੀ ਉਹ ਕੇਸ ਤਾਂ ਝੂਠਾ ਸੀ, ਹੁਣ ਮੈਂ ਰੀਰਾਈਟ ਕਰ ਰਿਹਾ, ਹੁਣ ਮੈਂ ਐਵੀਡੈਂਸ ਕ੍ਰੀਏਟ ਕਰ ਰਿਹਾ। ਤਾਂ ਇਹਦਾ ਮਤਲਬ ਸਪਸ਼ਟ ਹੈ ਕਿ ਕੀ ਸਰਕਾਰ ਹੁਣ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਝੂਠੇ ਤੌਰ ਤੇ ਸਿਆਸੀ ਰੰਜਿਸ਼ ਕਰਕੇ ਇੰਪਲੀਕੇਟ ਕਰਨਾ ਚਾਹੁੰਦੀ ਹੈ? ਕਿ ਤਾਂ ਹੀ ਲਗਾਤਾਰ ਐਸਆਈਟੀ ਦੇ ਮੁਖੀ ਬਦਲ ਰਹੇ ਨੇ? ਕਿਉਂਕਿ ਐਸਆਈਟੀ ਦੇ ਜਿਹੜੇ ਮੁਖੀ ਨੇ ਉਹ ਸਰਕਾਰ ਦੀ ਲਾਈਨ ਟੋ ਕਰਨ ਨੂੰ ਤਿਆਰ ਨਹੀਂ। ਜੋ ਮੁੱਖ ਮੰਤਰੀ ਦਫ਼ਤਰ ਚੋਂ ਉਹਨਾਂ ਨੂੰ ਹੁਕਮ ਆਉਂਦੇ ਨੇ ਉਹ ਹੁਕਮ ਮੰਨਣ ਦੇ ਲਈ ਤਿਆਰ ਨਹੀਂ, ਔਰ ਉਹਨਾਂ ਨੂੰ ਪ੍ਰਲੋਭਨ ਦੇ ਕੇ ਲਿਆਂਦਾ ਜਾਂਦਾ, ਕਿਸੇ ਨੂੰ ਰਿਟਾਇਰਮੈਂਟ ਤੋਂ ਪਹਿਲਾਂ ਪੋਸਟਿੰਗ, ਕਿਸੇ ਨੂੰ ਵੈਸੇ ਪਲੰਮ ਪੋਸਟਿੰਗ। ਔਰ ਕਿਉਂਕਿ ਉਹ ਝੂਠੇ ਸਬੂਤ ਬਣਾ ਨਹੀਂ ਪਾ ਰਹੇ, ਉਹ ਮੁੱਖ ਮੰਤਰੀ ਜੋ ਕਹਿੰਦੇ ਨੇ ਉਹ ਕਰ ਨਹੀਂ ਪਾ ਰਹੇ। ਇਸ ਲਈ ਫੇਰ ਐਸਆਈਟੀ ਬਦਲੀ ਜਾਂਦੀ ਹੈ, ਫੇਰ ਨਵਾਂ ਮੁਖੀ ਲਿਆਂਦਾ ਜਾਂਦਾ ਤਾਂ ਜੋ ਝੂਠੇ ਸਬੂਤ ਘੜੇ ਜਾਣ। ਸੋ ਇਹਦਾ ਮਤਲਬ ਕਿ ਹੁਣ ਜਿਹੜੀਆਂ ਐਸਆਈਟੀਆਂ ਨੇ ਉਹ ਤਾਂ ਨਾਮ ਦੀਆਂ ਰਹਿ ਗਈਆਂ ਨੇ, ਹੁਣ ਤਾਂ ਫਿਰ ਕੋਚ ਸਾਹਬ ਆਪ ਹੀ ਮੂਹਰੇ ਹੋਏ ਨੇ, ਕਿਉਂਕਿ ਅਫਸਰ ਤਾਂ ਗਲਤ ਕੰਮ ਕਰਨ ਨੂੰ ਤਿਆਰ ਨਹੀਂ। ਇਸ ਲਈ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਭਾਈ ਹੁਣ ਮੈਂ ਰੀਰਾਈਟ ਕਰ ਰਿਹਾ, ਉਹਦਾ ਮਤਲਬ ਹੈ ਕਿ ਹੁਣ ਮੈਂ ਐਵੀਡੈਂਸ ਕ੍ਰੀਏਟ ਕਰ ਰਿਹਾ, ਹੁਣ ਮੈਂ ਫਾਈਲ ਨਵੇਂ ਸਿਰੇ ਤੋਂ ਬਣਾ ਰਿਹਾ, ਜੋ ਐਵੀਡੈਂਸ ਅੱਜ ਤੱਕ ਆਇਆ, ਕਿਉਂਕਿ ਦੋ ਸਾਲ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਹੋ ਗਏ, ਕਾਂਗਰਸ ਨੇ ਤਾਂ ਜਾਂਦੇ ਜਾਂਦੇ ਉਹ ਹਨੇਰੀ ਰਾਤ 'ਚ ਹੀ ਜਿਹੜਾ ਝੂਠਾ ਕੰਮ ਕੀਤਾ ਉਹ ਕੀਤਾ, ਉਹ ਮੰਨ ਵੀ ਲਿਆ ਕਾਂਗਰਸ ਆਪਣਾ ਭਗਵੰਤ ਮਾਨ ਸਾਹਿਬ ਨੇ ਕਿ ਉਹ ਝੂਠਾ ਪਰਚਾ ਸੀ। ਤਾਂ ਕਿ ਹੁਣ ਨਵੇਂ ਸਿਰੇ ਤੋਂ ਐਵੀਡੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਸਾਹਿਬ, ਇਹ ਤੁਸੀਂ ਆਪਣਾ ਚਿਹਰਾ ਖੁਦ ਬੇਨਕਾਬ ਕਰ ਲਿਆ, ਇਹਦੀ ਜਵਾਬਦੇਹੀ ਅੱਜ ਤੁਹਾਡੀ ਹੈ ਕਿ ਕੀ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਪ ਸ਼ਡਯੰਤਰ ਰਚ ਰਹੇ ਨੇ ਬਤੌਰ ਮੁੱਖ ਮੰਤਰੀ, ਕਿਉਂਕਿ ਇਹ ਤਾਂ ਮੁੱਖ ਮੰਤਰੀ ਦਾ ਕੰਮ ਹੀ ਨਹੀਂ। ਇਨਵੈਸਟੀਗੇਸ਼ਨ ਕਰਨਾ ਅਫਸਰਾਂ ਦਾ ਕੰਮ ਹੈ, ਉਹ ਇਨਵੈਸਟੀਗੇਸ਼ਨ ਨੂੰ ਵੈਲਿਊ ਕਰਨਾ, ਉਹਦੇ 'ਚ ਕੀ ਤੱਥ ਨੇ, ਉਹ ਡੀਏ ਲੀਗਲ ਦਾ ਕੰਮ ਹੈ, ਤੇ ਉਸ ਐਵੀਡੈਂਸ ਨੂੰ ਐਪਰੀਸ਼ੀਏਟ ਕਰਨਾ ਉਹ ਕੋਰਟਾਂ ਦਾ ਕੰਮ ਹੈ। ਸੋ ਮੁੱਖ ਮੰਤਰੀ ਕਿਸ ਕਪੈਸਿਟੀ ਦੇ ਵਿੱਚ ਖੁੱਲ੍ਹੇਆਮ ਬਿਆਨ ਦਿੰਦੇ ਨੇ ਕਿ ਜੀ ਹੁਣ ਮੈਂ ਐਵੀਡੈਂਸ ਨੂੰ ਰੀਰਾਈਟ ਕਰ ਰਿਹਾ? ਇੱਥੋਂ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੇ ਨਾਲ ਕੀਤੇ ਝੂਠੇ ਵਾਅਦਿਆਂ ਤੋਂ ਹੁਣ ਭੱਜਣ ਨੂੰ ਤਿਆਰ ਖੜੀ ਹੈ, ਔਰ ਉਹ ਵਾਅਦਿਆਂ ਦੇ ਤਹਿਤ ਕਿਉਂਕਿ ਹੁਣ ਲੋਕਾਂ ਦਾ ਧਿਆਨ ਭਟਕਾਉਣਾ ਹੈ, ਸੋ ਇਸ ਤਰੀਕੇ ਦੇ ਸ਼ਡਯੰਤਰ ਹੁਣ ਮੁੱਖ ਮੰਤਰੀ ਆਪ ਰਚਨਾ ਚਾਹੁੰਦੇ ਨੇ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿ ਦਿੰਦਾ ਕਿ ਅੱਜ ਪੰਜਾਬ ਦੇ ਜੋ ਹਾਲਾਤ ਨੇ, ਲੋਕ ਆਮ ਆਦਮੀ ਪਾਰਟੀ ਤੋਂ, ਮੁੱਖ ਮੰਤਰੀ ਭਗਵੰਤ ਮਾਨ ਤੋਂ ਤੰਗ ਆ ਚੁੱਕੇ ਨੇ। ਕੋਚ ਸਾਹਿਬ, ਜਦੋਂ ਗਰਾਊਂਡ ਗਿੱਲਾ ਹੁੰਦਾ ਨਾ, ਉਦੋਂ ਗੋਲਾ ਸਿੱਟਣ ਆਪ ਨਹੀਂ ਆਉਂਦੇ, ਕਿਉਂਕਿ ਨੀਚੋਂ ਪੈਰ ਤਿਲਕ ਕੇ ਲੱਤਾਂ ਹਵਾ 'ਚ ਹੋ ਜਾਂਦੀਆਂ ਨੇ ਤੇ ਗੋਲਾ ਆਪਣੇ ਆਪ ਤੇ ਡਿੱਗ ਜਾਂਦਾ। ਤੇ ਅੱਜ ਪੰਜਾਬ ਦੇ ਭਗਵੰਤ ਮਾਨ ਸਾਹਿਬ ਉਹੀ ਹਾਲਾਤ ਨੇ। ਇਹ ਜਿਹੜਾ ਝੂਠ ਦਾ ਸ਼ਡਯੰਤਰ ਤੁਸੀਂ ਰਚਨਾ ਚਾਹੁੰਦੇ ਹੋ, ਇਹ ਗੋਲਾ ਅੱਜ ਤੁਹਾਡੇ ਤੇ ਆ ਕੇ ਡਿੱਗਣਾ ਹੈ, ਕਿਉਂਕਿ ਪੰਜਾਬ ਅੱਜ ਕੀਤੇ ਵਾਅਦਿਆਂ ਦਾ ਜਵਾਬ ਮੰਗਦਾ, ਪੰਜਾਬ ਅੱਜ ਹਜ਼ਾਰ ਰੁਪਈਆ ਮੰਗਦਾ, ਪੰਜਾਬ ਅੱਜ ਡਿਵੈਲਪਮੈਂਟ ਮੰਗਦਾ, ਪੰਜਾਬ ਅੱਜ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਮੰਗਦਾ, ਪੰਜਾਬ ਅੱਜ ਜਿਹੜੀ ਪੰਜਾਬ ਛੱਡ ਕੇ ਇੰਡਸਟਰੀ ਬਾਹਰ ਜਾ ਰਹੀ ਹੈ ਉਹਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਵਾਬ ਮੰਗਦਾ। ਪੰਜਾਬ ਅੱਜ ਜਿਹੜਾ ਪੰਜਾਬ ਦੇ ਸਿਰ ਤੇ ਕਰਜ਼ਾ ਚੜਾਤਾ ਤੁਸੀਂ ਛਿਆਹਠ ਹਜ਼ਾਰ ਕਰੋੜ ਦਾ ਦੋ ਸਾਲਾਂ 'ਚ, ਅੱਜ ਉਹਦੀ ਭਰਪਾਈ ਮੰਗਦਾ, ਉਹਦਾ ਜਵਾਬ ਮੰਗਦਾ। ਤੇ ਜਿਸ ਪੰਜਾਬ ਨੂੰ ਖੋਰਾ ਲਾਇਆ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਤੇ, ਉਹ ਨੈਸ਼ਨਲ ਲੀਡਰ ਤਾਂ ਬਣੇ ਨਹੀਂ, ਉਹ ਭ੍ਰਿਸ਼ਟਾਚਾਰੀ ਬਣ ਕੇ ਅੱਜ ਜੇਲ੍ਹ ਦੇ ਵਿੱਚ ਬੈਠੇ ਨੇ। ਸੋ ਜੋ ਅਰਵਿੰਦ ਕੇਜਰੀਵਾਲ ਦੇ ਪਿੱਛੇ ਪੰਜਾਬ ਦੀ ਬਰਬਾਦੀ ਕੀਤੀ ਹੈ, ਅੱਜ ਪੰਜਾਬ ਉਸ ਬਰਬਾਦੀ ਦਾ ਜਵਾਬ ਮੰਗਦਾ।